ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਇਹ ਕੁੜੀ ਸੁਖਵੀਰ ਕੌਰ ਹੈ, ਜੋ ਕਿ ਆਪਣੇ ਆਸ਼ਿਕ ਦੇ ਪਿਆਰ ਵਿੱਚ ਅੰਨੀ ਹੋਈ ਨੇ ਅਜਿਹਾ ਚੰਨ ਚਾੜ੍ਹ ਦਿੱਤਾ ਕਿ ਜਿਸ ਦੇ ਬਾਰੇ ਸੁਣ ਕੇ ਤੁਹਾਡਾ ਦਿਮਾਗ ਵੀ ਸੁੰਨ ਹੋ ਜਾਵੇਗਾ। ਜੀ ਹਾਂ, ਇਹ ਉਹੀ ਸੁਖਵੀਰ ਕੌਰ ਹੈ ਜਿਸ ਦਾ ਵਿਆਹ ਮਨਜੀਤ ਸਿੰਘ ਦੇ ਨਾਲ ਹੋਇਆ ਸੀ, ਪਰ ਦੱਸਿਆ ਜਾ ਰਿਹਾ ਕਿ ਸੁਖਵੀਰ ਕੌਰ ਦਾ ਵਿਆਹ ਤੋਂ ਪਹਿਲਾਂ ਵੀ ਕਿਸੇ ਮੁੰਡੇ ਦੇ ਨਾਲ ਚੱਕਰ ਚੱਲ ਰਿਹਾ ਸੀ। ਵਿਆਹ ਹੋਣ ਦੇ ਬਾਅਦ ਵੀ ਆਪਣੇ ਆਸ਼ਿਕ ਦੇ ਨਾਲ ਪਿਛਲੇ ਇੱਕ ਸਾਲ ਤੋਂ ਪਿਆਰ ਦੀਆਂ ਪੀਂਘਾਂ ਪਾ ਰਹੀ ਸੀ, ਪਰ ਇਸ ਪਿਆਰ ਦੇ ਰਾਹ ਵਿੱਚ ਇਸ ਦਾ ਘਰ ਵਾਲਾ ਮਨਜੀਤ ਸਿੰਘ ਰੋੜਾ ਬਣ ਰਿਹਾ ਸੀ ਤੇ ਫਿਰ ਉਸ ਨੂੰ ਰਾਸਤੇ ਚੋਂ ਪਾਸੇ ਕਰਨ ਲਈ ਸ਼ਾਤਿਰ ਸੁਖਵੀਰ ਕੌਰ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਅਜਿਹਾ ਜਾਲ ਵਿਛਾਇਆ ਤੇ ਅਜਿਹੇ ਢੰਗ ਨਾਲ ਆਪਣੇ ਘਰ ਵਾਲੇ ਨੂੰ ਟਿਕਾਣੇ ਲਗਾ ਦਿੱਤਾ ਕਿ ਕਿਸੇ ਨੂੰ ਵੀ ਕੰਨੋਂ ਕੰਨ ਤੱਕ ਖਬਰ ਨਹੀਂ ਹੋਈ। ਉਲਟਾ ਥਾਣੇ ਜਾ ਕੇ ਆਪਣੇ ਘਰ ਵਾਲੇ ਦੇ ਅਗਵਾ ਹੋਣ ਦੀ ਝੂਠੀ ਕਹਾਣੀ ਬਣਾ ਕੇ ਪੁਲਿਸ ਨੂੰ ਵੀ ਭਾਜੜਾਂ ਪਵਾ ਦਿੱਤੀਆਂ ਤੇ ਫਿਰ ਪੁਲਿਸ ਮਨਜੀਤ ਸਿੰਘ ਨੂੰ ਲੱਭਣ ਲਈ ਨਹਿਰਾਂ ਅਤੇ ਦਰਿਆਵਾਂ ਵੱਲ ਰੁੱਖ ਕਰਨ ਲੱਗੀ। ਪਰ ਇਸ ਦੇ ਵਿਚਾਲੇ ਹੀ ਮਨਜੀਤ ਸਿੰਘ ਦੇ ਭਰਾ ਗੁਰਸੇਵਕ ਸਿੰਘ ਨੇ ਪੁਲਿਸ ਦੇ ਕੋਲ ਸਾਰੀ ਪੋਲ ਖੋਲ੍ਹ ਦਿੱਤੀ, ਜਿਸ ਤੋਂ ਬਾਅਦ ਸਾਰੀ ਕਹਾਣੀ ਹੀ ਬਦਲ ਗਈ। ਅੱਗੇ ਸੁਣੋ ਅਧਿਕਾਰੀ ਦੇ ਜ਼ੁਬਾਨੀ ਕਿਵੇਂ ਆਸ਼ਿਕ ਅਤੇ ਉਸ ਦੇ ਸਾਥੀਆਂ ਨੇ ਮਿਲ ਕੇ ਘਰ ਵਾਲੇ ਨੂੰ ਟਿਕਾਣੇ ਲਗਾਇਆ ਤੇ ਫਿਰ ਕਿਵੇਂ ਪੁਲਿਸ ਦੇ ਅੜਿੱਕੇ ਆਏ।
ਕਿਉਂ ਮਾਰਿਆ ਤੁਸੀਂ ਆਪਣੇ ਪਤੀ ਨੂੰ ਇਹਨਾਂ ਨਾਲ ਰਲ ਕੇ? ਕੀ ਕਾਰਨ ਸੀਗਾ? ਕਿਉਂ ਮਾਰਿਆ, ਕਿਉਂ? ਦੱਸੋ, ਕੀ ਹੋਇਆ, ਕੀ ਹੋਈ ਸੀਗਾ?
ਆਪਦੇ ਕੀਤੇ ਤੇ ਪਛਤਾਵਾ ਹੈਗਾ ਹੁਣ?
ਇਹ ਜਿਹੜਾ ਹੈਗਾ ਬੜਾ ਸਨਸਨੀਖੇਜ਼ ਮਸਲਾ ਸੀਗਾ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਸਾਨੂੰ ਨਿਰਦੇਸ਼ ਦਿੱਤੇ ਗਏ ਸਨ ਕਿ ਕੋਈ ਵੀ ਜਿਹੜਾ ਕੇਸ ਹੈਗਾ, ਤਫਤੀਸ਼ ਉਹ ਸਾਇੰਟੀਫਿਕ ਤਰੀਕੇ ਨਾਲ ਟੈਕਨੀਕਲ ਡਿਟੇਲ ਦੀ ਮਦਦ ਲੈ ਕੇ ਤੇ ਫੋਰੈਂਸਿਕਲੀ ਉਹਨੂੰ ਐਗਜ਼ਾਮਿਨ ਕਰਕੇ ਤਫਤੀਸ਼ ਵਿੱਚ ਡੂੰਘਾਈ ਵਿੱਚ ਸਾਰੀ ਤਫਤੀਸ਼ ਕੀਤੀ ਜਾਣ। ਆਏ ਸਿਲਸਿਲੇ ਵਿੱਚ ਗਿਆਰਾਂ ਜੂਨ ਨੂੰ ਸੁਖਬੀਰ ਕੌਰ ਪਤਨੀ ਮਨਜੀਤ ਸਿੰਘ, ਜਿਹੜੀ ਮੁਹੱਲਾ ਜੱਟਾ ਵਾਲਾ ਸੀਟਾ ਜੀ- ਸਿਟੀ ਜੀਰਾ ਦੀ ਰਹਿਣ ਵਾਲੀ ਸੀਗੀ, ਉਹ ਥਾਣਾ ਸਿਟੀ ਜੀਰਾ ਆਈ ਸੀ। ਉੱਥੇ ਉਹਨੇ ਕੰਪਲੇਂਟ ਦਿੱਤੀ ਕਿ ਉਹਦਾ ਜਿਹੜਾ ਹਸਬੈਂਡ ਹੈ ਮਨਜੀਤ ਸਿੰਘ, ਉਹ ਵੈਸ਼ਨੋ ਦੇਵੀ ਯਾਤਰਾ ਤੇ ਗਿਆ ਸੀ ਤੇ ਉਹ ਹੁਣ ਤੱਕ ਜਿਹੜਾ ਹੈਗਾ ਘਰੇ ਨਹੀਂ ਲੌਟਾ ਹੈ। ਦਸ ਤਾਰੀਖ ਤੱਕ ਉਹ ਫੋਨ 'ਚ ਟੱਚ 'ਚ ਸੀ। ਥਾਣੇ ਵਿੱਚ ਡੀਐਸਪੀ ਗੁਰਦੀਪ ਜੀ ਤੇ ਐਸਐਚਓ ਸਿਟੀ ਜੀਰਾ ਕਮਲ ਜੀ ਵੱਲੋਂ ਬੜੀ ਸੂਝ-ਬੂਝ ਤੇ ਪ੍ਰੈਜ਼ੈਂਸ ਆਫ ਮਾਈਂਡ ਦਾ ਮੁਜ਼ਾਹਰਾ ਕਰਤੇ ਹੋਏ ਜਿਹੜਾ ਉਹਨਾਂ ਦਾ ਤਜਰਬਾ ਹੈ, ਉਹਨੂੰ ਉਸ ਟਾਈਮ ਹੀ ਅੰਦੇਸ਼ਾ ਹੋ ਗਿਆ ਕਿ ਇਹ ਮਸਲਾ ਜਿਹੜਾ ਹੈਗਾ ਸ਼ੱਕੀ ਹੈਗਾ। ਇਸ ਲਈ ਉਹਨੇ ਟੈਕਨੀਕਲ ਡਿਟੇਲ ਤੇ ਟੈਕਨੀਕਲ ਐਨਾਲਿਸਿਸ, ਹਿਊਮਨ ਸੋਰਸਸ ਦਾ ਮਦਦ ਲੈਤੇ ਹੋਏ ਇਹ ਮਸਲਾ ਹੋਰ ਪੜਤਾਲ ਕਰਨ ਲਈ ਆਪਣੇ ਕੋਲ ਰੱਖ ਲਿਆ। ਜਦ ਹੋਰ ਪੜਤਾਲ ਕੀਤੀ ਗਈ, ਨਾਲ ਟੈਕਨੀਕਲ ਡਿਟੇਲ ਲਿੱਤੀ ਗਈ ਤੇ ਉਹਨਾਂ ਦਾ ਸ਼ੱਕ ਜਿਹੜਾ ਹੈਗਾ ਔਰ ਇੱਕ ਗਹਿਰਾ ਹੋ ਗਿਆ।
ਜਦ ਮਨਜੀਤ ਦੇ ਭਰਾ ਗੁਰਸੇਵਕ ਨਾਲ ਰਾਬਤਾ ਗਿਆ ਕੀਤਾ ਗਿਆ ਤੇ ਉਹਨੇ ਇਹ ਬਿਆਨ ਵੀ ਲਿਖਾਇਆ ਕਿ ਜਿਹੜੀ ਉਹਦੀ ਭਰਜਾਈ ਸੀ ਸੁਖਦੀਪ ਕੌਰ, ਤੇ ਸੁਖਦੀਪ ਕੌਰ ਦਾ ਜਿਹੜਾ ਇੱਕ ਪੁਰਾਣਾ ਪਾਰਟਨਰ ਸੀ, ਲਵਰ ਸੀ ਹਰਜਿੰਦਰ, ਇਹ ਦੋਵਾਂ ਨੇ ਉਹਦੇ ਭਰਾ ਮਨਜੀਤ ਨੂੰ ਸਿਟੀ ਜੀਰਾ ਜਦ ਸੈਰ ਕਰ ਰਹੇ ਸੀ ਛੇ ਤਾਰੀਖ ਨੂੰ, ਤਦ ਉਹਨੂੰ ਸਵਿਫਟ ਗੱਡੀ ਚ ਕਾਰ 'ਚ ਉਹਨੂੰ ਅਗਵਾ ਕੀਤਾ। ਪੁਲਿਸ ਨੇ ਪਰਚਾ ਦਰਜ ਕਰ ਲਿਆ ਤੇ ਨਾਲ ਰੇਡ ਸਟਾਰਟ ਕਰ ਦਿਆ, ਨਾਲ ਟੈਕਨੀਕਲ ਜਿਹੜਾ ਹੈਗਾ ਤਫਤੀਸ਼ ਤੇ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਸਟਾਰਟ ਕਰਤੀ। ਤੇਰਾਂ ਤਾਰੀਖ ਨੂੰ ਡੀਐਸਪੀ ਡੀ ਸ੍ਰੀ ਬਲਕਾਰ ਜੀ, ਡੀਐਸਪੀ ਜੀਰਾ ਗੁਰਦੀਪ ਜੀ ਤੇ ਸਪੈਸ਼ਲੀ ਅਪਾਇੰਟ ਕੀਤੇ ਗਏ ਸੀ ਡੀਐਸਪੀ ਐਨਡੀਪੀਐਸ ਨਵੀਨ ਜੀ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦ ਤੇਰਾਂ ਤਾਰੀਖ ਨੂੰ ਥਾਣਾ ਸਰਹਾਲੀ ਦੇ ਏਰੀਆ ਵਿੱਚੋਂ ਸੁਖਦੀਪ ਕੌਰ ਦੀ ਉਹਦੇ ਪੇਕੇ ਤੋਂ ਉਹਦੀ ਗ੍ਰਿਫਤਾਰੀ ਹੋਈ। ਜਦ ਉਹਦੇ ਨਾਲ ਲਾ ਕੇ ਪੁੱਛਗਿੱਛ ਕੀਤੀ ਗਈ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਹੈ ਕਿ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈਗੇ ਕਿ ਕੋਈ ਵੀ ਤਫਤੀਸ਼ ਜਿਹੜੀ ਡੂੰਘਾਈ ਨਾਲ ਹਿਊਮਨ ਸੋਰਸ, ਟੈਕਨੀਕਲ ਸੋਰਸ ਤੇ ਫੋਰੈਂਸਿਕ ਐਨਾਲਿਸਿਸ ਨਾਲ ਕੀਤੀ ਜਾਵੇ। ਜਦ ਇਹ ਤਫਤੀਸ਼ ਕੀਤੀ ਗਈ, ਨਾਲ ਜਿਹੜਾ ਸਾਇੰਟੀਫਿਕ ਮੈਥਡ ਦਾ ਯੂਜ਼ ਕੀਤਾ ਗਿਆ, ਤਾਂ ਸਾਡੀ ਟੀਮ ਨੂੰ ਆ ਪਤਾ ਚੱਲਿਆ ਕਿ ਜਿਹੜਾ ਉਹਦਾ ਹਸਬੈਂਡ ਸੀ ਮਨਜੀਤ, ਉਹਦਾ ਕਤਲ।
ਸੋ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸੁਖਵੀਰ ਕੌਰ ਅਤੇ ਉਸ ਦੇ ਆਸ਼ਿਕ ਤੇ ਦੋ ਸਾਥੀਆਂ ਨੂੰ ਕਾਬੂ ਕਰਕੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਆਸ਼ਿਕ ਦੀ ਪਹਿਚਾਣ ਹਰਜਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਵਜੋਂ ਹੋਈ ਹੈ, ਜਿਸ ਨੇ ਪਹਿਲਾਂ ਵੀ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਉਸ ਦੇ ਸਬੰਧ ਵਿੱਚ ਵੀ ਪੁਲਿਸ ਜਾਂਚ ਕਰ ਰਹੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।